ਹੁਣ ਮਿੰਦੋ ਤੁਰੀ ਆਉਣ ਡਈ। ਨੀ ਮਿੰਦੋ, ਕਿੱਧਰੋਂ ਤੁਰੀ ਆਉਣ ਡਈ ਇੰਨੀ ਹਫਲਾ ਦਫਲੀ 'ਚ? ਹਸਪਤਾਲੋਂ ਆਈ? ਕਿਉਂ, ਪੋਤਰੀ ਹੋਈ ਆ? ਅੱਛਾ, ਚੱਲ ਏਦਾਂ ਦਾ ਮੂੰਹ ਕਿਉਂ ਬਣਾਇਆ, ਫਿਰ ਕੀ ਹੋਇਆ? ਪਤਾ ਮੈਨੂੰ ਅੱਗੇ ਵੀ ਪੋਤਰੀ ਆ, ਤੇ ਫਿਰ ਕੀ ਹੋਇਆ ਪੋਤਰੀ ਹੋਈ ਤੇ? ਹਾਂ, ਕੋਈ ਗੱਲ ਨਹੀਂ, ਦੇ ਦਿੰਦਾ ਮਹਾਰਾਜ ਤੇ ਚੱਲ ਜ਼ਿਆਦਾ ਵਧੀਆ ਸੀ। ਤੇ ਚੱਲ ਕੋਈ ਗੱਲ ਨਹੀਂ, ਜ਼ਿਆਦਾ ਕਰਦੀਆਂ ਵਾ ਧੀਆਂ ਆ ਕਰਮਾਂ ਵਾਲੀਆਂ ਕਿ ਸਗੋਂ ਆ ਕਰਮਾਂ ਵਾਲਿਆਂ ਦੇ ਘਰਾਂ 'ਚ ਆਉਂਦੀਆਂ ਵਾ। ਹਾਂ, ਇਹ ਆਪਣੇ ਕਰਮ ਨਾਲ ਲੈ ਕੇ ਆਉਂਦੀਆਂ। ਬਸ ਬਸ, ਇਹਨਾਂ ਦੇ ਪੈਰਾਂ ਪਿੱਛੇ ਪਤਾ ਕਿੰਨਾ ਰਿਜ਼ਕ ਆ। ਆਹ ਤੇ ਚੱਲ ਐਵੇਂ ਨਾ ਦਿਲ ਦੁਲ ਛੱਡਣ ਡੈ ਪਈਆਂ ਵਾ, ਕੋਈ ਗੱਲ ਨਹੀਂ ਆ। ਤੇ ਬੜੀਆਂ ਚੰਗੀਆਂ ਵਾ ਧੀਆਂ। ਧੀਆਂ ਨੂੰ ਭੈਣ ਜੀ ਜੋ ਦੁੱਖ ਆ ਮਾਪਿਆਂ ਦਾ, ਪੁੱਤਾਂ ਨੂੰ ਕਿੱਥੇ? ਨਾ ਨਾ, ਪੁੱਤਾਂ ਨੂੰ ਕਿੱਥੇ, ਪੁੱਤ ਲਾਪਰਵਾਹ ਹੁੰਦੇ ਆ। ਆਹੋ, ਧੀਆਂ ਕਿਤੇ ਮਾੜਾ ਜਿਹਾ ਮਾਂ ਪਿਓ ਦੁਖੀ ਹੋਵੇ ਤੇ ਭੱਜੀਆਂ ਆਉਂਦੀਆਂ। ਹਾਂ, ਕਿਤੇ ਇੰਨੀਆਂ ਸੁੱਖਾਂ ਮੰਗਦੀਆਂ ਧੀਆਂ। ਹੋਰ ਤੇ ਪੁੱਤ ਕਿੱਥੇ ਪੁੱਛਦੇ ਈ? ਆਹੋ, ਧੀਆਂ ਵੇਖੀਂ ਸਹੀ ਕਿੰਨਾ ਸੁੱਖ ਦੇਣਾ ਇਹਨਾਂ ਨੇ ਵੱਡੀਆਂ ਹੋ ਕੇ, ਕਿਤੇ ਵੇਖੀਂ ਤੇਰੇ ਅੱਗੇ ਪਿੱਛੇ ਘੁੰਮਦੀਆਂ। ਆਹੋ, ਇਹ ਸਗੋਂ ਜ਼ਿਆਦਾ ਦੁੱਖ ਸੁੱਖ 'ਚ ਪੁੱਛਦੀਆਂ ਵਾ। ਆਹ, ਇਹ ਤੇ ਕਿਤੇ ਅਰਦਾਸਾਂ ਕਰਦੀਆਂ ਆਪਣੇ ਮਾਂ ਪਿਓ ਦੀ ਲੰਬੀ ਉਮਰ ਦੀ, ਤੇ ਪੁੱਤ ਤੇ ਲਾਪਰਵਾਹ ਹੁੰਦੇ ਆ। ਹਾਂ, ਚੱਲ ਉਹ ਬਸ ਹਉਮੈ ਜਿਹੀ ਹੁੰਦੀ ਆ ਕਿ ਹਉਮੈ ਜਿਹੀ ਹੁੰਦੀ, ਇੱਕ ਚਾਅ ਜਿਹਾ ਹੀ ਹੁੰਦਾ ਬਸ। ਹਾਂ, ਹੋਰ ਜੇ ਕਹੀਏ ਵੀ ਪੁੱਤਾਂ ਨਾਲੋਂ ਇਹ ਘੱਟ ਕਰਦੀਆਂ ਵਾ, ਤੇ ਨਾ ਨਾ, ਪੁੱਤਾਂ ਨਾਲੋਂ ਕਿਤੇ ਜ਼ਿਆਦਾ ਕਰਦੀਆਂ। ਧੀਆਂ ਪੁੱਤਾਂ 'ਚ ਅੱਜ ਕੱਲ੍ਹ ਨਹੀਂ ਕੋਈ ਫਰਕ ਰਹਿ ਗਿਆ ਮਿੰਦੋ। ਹਾਂ, ਅੱਜ ਕੱਲ੍ਹ ਨਹੀਂ ਕੋਈ ਕਰਦਾ। ਸਗੋਂ ਲੋਕੀ ਤੇ ਅਰਦਾਸਾਂ ਕਰਦੇ ਆ ਵੀ ਸਾਡੇ ਘਰ ਪਹਿਲਾਂ ਧੀ ਹੋਵੇ। ਹਾਂ, ਜਿਹਦੇ ਘਰ ਧੀ ਆ ਨਾ, ਉਹ ਬੰਦੇ ਨੂੰ ਬੜਾ ਪਤਾ ਹੁੰਦਾ ਵੀ ਕਿਹੜੇ ਲਿਹਾਜ਼ ਨਾਲ ਕੂਣਾ ਕਿਸੇ ਨਾਲ। ਹਾਂ, ਉਹ ਧੀਆਂ ਵਾਲਿਆਂ ਦੇ ਘਰ ਪਤਾ ਕਿੰਨਾ, ਕੀ ਕਹਿੰਦੇ ਹੁੰਦੇ ਉਹਨੂੰ, ਡਿਸਪਲਨ ਹੁੰਦਾ ਹੈ। ਆਹੋ, ਹੋਰ ਨਾ ਨਾ, ਮੇਰੀਆਂ ਤੇ ਆਪਣੀਆਂ ਵਾ ਦੋ। ਹਾਂ, ਕਿਤੇ ਮਰ ਮਰ ਜਾਂਦੀਆਂ ਵਾ। ਹੋਰ ਪੁੱਤ ਪੁੱਛੇ ਨਾ ਪੁੱਛੇ, ਧੀ ਪਹਿਲਾਂ, ਧੀ ਪਹਿਲਾਂ ਪੁੱਛਦੀ ਆ। ਕਿਤੇ ਮੈਂ ਬਿਮਾਰ ਹੋ ਜਾਂ, ਕਿਤੇ ਕੋਈ ਗੱਲ ਹੋਈ ਤੇ ਪੁੱਤ ਨੇ ਤੇ ਕਿਤੇ ਪੁੱਛਣਾ ਹੁੰਦਾ ਵਾ। ਉਦੋਂ ਤਾਂ ਮੈਂ ਠੀਕ ਵੀ ਹੋਈ ਨਹੀਂ ਜਦੋਂ ਨਖੱਤਾ ਪੁੱਛਦਾ ਆ ਕੇ, ਤੇ ਧੀਆਂ ਕਿਤੇ ਮਰ ਮਰ ਜਾਂਦੀਆਂ, ਕੋਈ ਪਰਵਾਹ ਨਹੀਂ। ਅੱਜ ਕੱਲ੍ਹ ਨਹੀਂ ਕੋਈ ਫਰਕ ਰਹਿ ਗਿਆ ਮੁੰਡੇ ਕੁੜੀਆਂ ਦਾ। ਕਮਾਈ ਜੇ ਇੱਕ ਗੱਲ ਕਰੀਏ ਤੇ ਕਮਾਈ 'ਚ ਅਗਲੀਆਂ ਬਰਾਬਰ ਆ, ਵੱਧ ਕਮਾਉਂਦੀਆਂ ਮੁੰਡਿਆਂ ਨਾਲੋਂ, ਸੁੱਖ ਵੀ ਵੱਧ ਦਿੰਦੀਆਂ। ਜੀ ਜੀ, ਹੁਣ ਤੁਸੀਂ ਦੱਸੋ ਸਾਰੇ ਜਾਣੇ, ਕਿਹੜਾ ਕਿਹੜਾ ਮੇਰੀ ਗੱਲ ਨਾਲ ਸਹਿਮਤ ਆ? ਕੀ ਮੁੰਡਿਆਂ ਨਾਲੋਂ ਕੁੜੀਆਂ ਘੱਟ ਨੇ? ਧੀਆਂ ਤੇ ਸਗੋਂ ਵੱਧ ਕਰਦੀਆਂ ਨੇ ਪੁੱਤਾਂ ਨਾਲੋਂ। ਜਾ, ਜਾ ਕੇ ਮੂੰਹ ਮਾਂਹ ਮਿੱਠਾ ਕਰਾ।